ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਾਂਗੇ ਚਨੇ ਭਟੂਰਿਆਂ ਦੀ ਰੈਸਪੀ ਕਿ ਘਰ ਵਿੱਚ ਕਿੱਦਾਂ ਬਣਾਈਦੇ ਆ ਬਿਲਕੁਲ ਸੌਖੇ ਤਰੀਕੇ ਦੇ ਨਾਲ। ਉਸ ਦੇ ਲਈ ਪਹਿਲਾਂ ਆਪਾਂ ਚਨੇ ਸਾਰੀ ਰਾਤ ਨੂੰ ਅਸੀਂ ਭਿਓ ਕੇ ਰੱਖਤੇ ਸੀ, ਵਾਈਟ ਚਨੇ, ਔਰ 1 ਕਿਲੋ ਚਨੇ ਸੀ, ਇਹਨਾਂ ਨੂੰ ਅਸੀਂ ਭਿਓ ਕੇ ਰੱਖ ਲਿਆ ਸੀ। ਹੁਣ ਇਹਨਾਂ ਨੂੰ ਬਿਲਕੁਲ ਅਸੀਂ ਧੋ ਕੇ ਤੇ ਕੁੱਕਰ ਦੇ ਵਿੱਚ ਅਸੀਂ ਪਾਣੀ ਪਾ ਲਿਆ ਤਕਰੀਬਨ 2 ਕਿਲੋ ਦੇ ਕਰੀਬ, ਤੇ ਇਹਦੇ ਵਿੱਚ ਅਸੀਂ ਚਨੇ ਐਡ ਕਰਾਂਗੇ। ਚਨਿਆਂ ਨੂੰ ਐਡ ਕਰਕੇ ਅਸੀਂ ਇਹਨਾਂ ਗੈਸ ਦੇ ਉੱਪਰ ਧਰ ਦਾਂਗੇ ਔਰ ਇਹਦੇ ਵਿੱਚ ਆਪਾਂ 1 ਚਮਚ ਨਮਕ ਔਰ 2 ਚਮਚ ਸਰੋਂ ਦਾ ਤੇਲ ਪਾਵਾਂਗੇ। ਤਾਂ ਜੋ ਚਨੇ ਜਿਹੜੇ ਆ ਨਾ ਥੋੜੇ ਜਿਹੇ ਆਪਣੇ ਵਧੀਆ ਤਰੀਕੇ ਨਾਲ ਜਿਹੜੇ ਆ ਸੌਫਟ ਹੋ ਜਾਣ। ਔਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਢੱਕਣ ਲਾ ਕੇ ਤੇ ਚੰਗੀ ਤਰ੍ਹਾਂ ਢੱਕ ਦਾਂਗੇ ਔਰ ਪੰਜ ਤੋਂ ਛੇ ਵਿਸਲ ਮਰਵਾਵਾਂਗੇ ਆਪਾਂ ਇਹਨਾਂ ਦੀ, ਜਿਹੜੇ ਕਿ ਵਧੀਆ ਤਰੀਕੇ ਨਾਲ ਫੁੱਲ ਜਾਂਦੇ ਆ ਇਹਦੇ ਨਾਲ। ਇੱਕ ਸਾਈਡ ਤੇ ਆਪਾਂ ਚਨੇ ਉਬਲਣੇ ਧਰ ਦਿੱਤੇ ਹੋਏ ਆ ਤੇ ਦੂਜੀ ਸਾਈਡ ਤੇ ਆਪਾਂ ਬਣਾਵਾਂਗੇ ਇਮਲੀ ਵਾਲੀ ਖੱਟੀ ਚਟਨੀ। ਇਹਦੀ ਰੈਸਪੀ ਵੀ ਤੁਹਾਨੂੰ ਨਾਲ ਦੀ ਨਾਲ ਸ਼ੇਅਰ ਕਰਾਂਗੇ। ਹੁਣ ਅਸੀਂ ਬਣਾਉਣ ਲੱਗੇ ਆ ਇਮਲੀ ਵਾਲੀ ਚਟਨੀ। ਉਹਦੇ ਲਈ ਅਸੀਂ ਇੰਨੀ ਕੁ ਇਮਲੀ ਲੈ ਲਈ ਆ, ਇਹਨੂੰ ਪਾਣੀ 'ਚ ਭਿਉਣਾ ਆ। ਇਹਨੂੰ ਅਸੀਂ ਹੁਣ ਪਾਣੀ 'ਚ ਭਿਓ ਲਿਆ ਵਾ, ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮਸਲਾਂਗੇ। ਔਰ ਇਹ ਜਿਹੜਾ ਇਮਲੀ ਦਾ ਹੈਗਾ ਵਾ ਸਾਰਾ ਕੁਝ ਰਸਾ ਵਗੈਰਾ, ਉਹ ਅਸੀਂ ਇੱਧਰ ਪਾਣੀ 'ਚ ਕਰ ਲਾਂਗੇ ਸਾਰਾ। ਅਸੀਂ ਇੱਧਰ ਇਮਲੀ ਨੂੰ ਭਿਓ ਕੇ ਰੱਖ ਲਿਆ ਵਾ। ਇੱਧਰ ਅਸੀਂ ਨਾਲ ਦੀ ਨਾਲ ਜਿਹੜਾ ਮੈਦੇ ਦਾ ਆਟਾ ਤਿਆਰ ਕਰਨ ਲੱਗੇ ਆ, ਉਹਦੇ ਲਈ ਅਸੀਂ ਮੈਦੇ ਨੂੰ ਛਾਣਿਆ ਵਾ। ਕਿੰਨੇ ਕਿਲੋ?
2.5।
ਇੱਧਰ ਅਸੀਂ 2.5 ਕਿਲੋ ਮੈਦਾ ਲਿਆ ਵਾ, ਉਹਦਾ ਅਸੀਂ ਹੁਣ ਆਟਾ ਲਾਵਾਂਗੇ। ਆਟਾ ਲਗਾ ਕੇ ਇਹਨੂੰ ਆਪਾਂ ਰੈਸਟ ਤੇ ਰੱਖਾਂਗੇ। ਇਹਦੇ ਵਿੱਚ ਆਪਾਂ ਪਾਉਣੀ ਆ ਥੋੜੀ ਜਿਹੀ ਖੰਡ, ਥੋੜਾ ਜਿਹਾ ਬੇਕਿੰਗ ਸੋਡਾ। ਇਹਦੇ ਲਈ ਹੁਣ ਤੁਸੀਂ ਆਪਣੀ ਕੁਆਂਟੀਟੀ ਜਿੰਨੀ ਤੁਹਾਡੀ ਹੋਏਗੀ ਮੈਦੇ ਦੀ, ਤੁਸੀਂ ਉਹਦੇ ਹਿਸਾਬ ਨਾਲ ਪਾ ਲੈਣਾ, ਠੀਕ ਹੈ। ਅਸੀਂ ਆਪਣੀ ਨਾਲ ਪਾਉਂਦੇ ਹਾਂ, ਅਸੀਂ 2.5 ਕਿਲੋ ਮੈਦਾ ਲਿਆ ਸੀ, ਉਹਦੇ ਅਕੋਰਡਿੰਗ ਅਸੀਂ ਬਣਾ ਰਹੇ ਹਾਂ। ਇਹਦੇ ਵਿੱਚ ਆਪਾਂ ਇਹ ਨਮਕ ਐਡ ਕਰਾਂਗੇ 1 ਚਮਚ, ਔਰ ਉਸ ਤੋਂ ਬਾਅਦ ਇੱਕ ਡੱਬੀ ਦਹੀਂ ਦੀ ਐਡ ਕਰਾਂਗੇ, ਜਿਹੜਾ ਕਿ ਖੱਟਾ ਹੋਵੇ ਦਹੀਂ, ਕਿਉਂਕਿ ਇਹਦੇ ਨਾਲ ਭਟੂਰੇ ਜਿਹੜੇ ਆ ਵਧੀਆ ਫੁੱਲਦੇ ਆ। ਤੇ ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਰਿਫਾਈਂਡ ਜਾਂ ਤੇਲ, ਤੁਸੀਂ ਕੁਝ ਵੀ ਪਾ ਸਕਦੇ ਹੋ, ਦੇਸੀ ਘਿਓ ਵੀ ਪਾ ਸਕਦੇ ਹੋ ਤੁਸੀਂ ਆਪਣੇ ਅਕੋਰਡਿੰਗ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਸਲਾਂਗੇ ਆਪਾਂ ਦਹੀਂ ਪਾ ਕੇ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਲੈਣਾ ਆਟੇ ਨੂੰ, ਕਿ ਜਿਹੜਾ ਆਟਾ ਤੁਹਾਡੀ ਪਕੜ 'ਚ ਆਉਣ ਲੱਗ ਜੇ, ਫਿਰ ਮੁੱਠੀ ਇਹਦੀ ਬਣਨ ਲੱਗ ਜੇ, ਫਿਰ ਆਪਾਂ ਇਹਨੂੰ ਪਾਣੀ ਪਾ ਕੇ ਵਿੱਚ ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਇਹਨੂੰ ਕਰਾਂਗੇ, ਮਸਲਾਂਗੇ ਫਿਰ, ਔਰ ਫਿਰ ਇਹਨੂੰ ਰੈਸਟ ਤੇ ਰੱਖਾਂਗੇ ਅੱਧੇ ਘੰਟੇ ਲਈ। ਤੇ ਇੱਕ ਸਾਈਡ ਤੇ ਆਪਾਂ ਤੜਕਾ ਤਿਆਰ ਕਰ ਲਾਂਗੇ ਓਨੀ ਦੇਰ, ਜਿੰਨੀ ਦੇਰ ਤੱਕ ਆਪਾਂ ਆਟੇ ਨੂੰ ਰੈਸਟ ਤੇ ਰੱਖਦੇ ਆ, ਓਨੀ ਦੇਰ ਤੱਕ ਆਪਾਂ ਸਬਜ਼ੀ ਦਾ ਤੜਕਾ ਤਿਆਰ ਕਰਾਂਗੇ ਚਨਿਆਂ ਦਾ। ਸਾਡੀ ਫੈਮਿਲੀ ਜੁਆਇੰਟ ਆ, ਅਸੀਂ ਉਸ ਹਿਸਾਬ ਨਾਲ ਆਪਣਾ ਜਿਹੜਾ ਖਾਣਾ ਆ ਤਿਆਰ ਕਰਦੇ ਆ, ਤੇ ਤੁਸੀਂ ਆਪਣੇ ਅਕੋਰਡਿੰਗ ਹੀ ਲੈਣਾ ਆ ਸਾਰਾ ਸਮਾਨ, ਔਰ ਉਸੇ ਹਿਸਾਬ ਨਾਲ ਤੁਸੀਂ ਵਿੱਚ ਐਡ ਕਰਨਾ ਮਟੀਰੀਅਲ, ਜਿਸ ਹਿਸਾਬ ਨਾਲ ਤੁਸੀਂ ਜਿੰਨਾ ਕੁ ਮੈਦਾ ਲਾਓਗੇ, ਠੀਕ ਹੈ। ਸਾਡੀ ਫੈਮਿਲੀ ਵੱਡੀ ਆ, ਅਸੀਂ ਉਸੇ ਅਕੋਰਡਿੰਗ ਹੀ ਲਿਆ ਵਾ।
ਅਸੀਂ 12-13 ਜੀ ਆ, 12-13 ਜੀਆਂ ਦੀ ਰੋਟੀ ਤਿਆਰ ਕਰਨੀ, ਭਟੂਰੇ ਬਣਨੇ ਆ ਛੋਲਿਆਂ ਦੇ ਨਾਲ ਅੱਜ।
ਹਾਂਜੀ।
ਤੇ ਮਜ਼ੇ ਨਾਲ ਖਾਧੇ ਜਾਣਗੇ, ਨਾਲ ਚਟਨੀ ਬਣੂਗੀ ਇਮਲੀ ਦੀ।
ਇੱਧਰ ਇਮਲੀ ਭਿਉਂ ਕੇ ਜਿਹੜੀ ਰੱਖੀ ਆ, ਇਹਦੀ ਆਪਾਂ ਚਟਨੀ ਬਣਾਵਾਂਗੇ।
ਚਟਨੀ ਤਿਆਰ ਕਰਕੇ ਤੁਹਾਨੂੰ ਵਿਖਾਉਂਦੇ ਹਾਂ।
ਹੋਰ ਆ ਗਏ ਤੁਸੀਂ ਵੀ?
ਹਾਂ।
ਆ ਜਾਓ।
ਹਾਂਜੀ, ਤੁਸੀਂ ਵੀ ਹੈਲਪ ਕਰੋ ਨਾਲ ਸਾਡੀ।
ਅੱਛਾ, ਤੁਸੀਂ ਆਟਾ ਗੁੰਨ ਲਿਆ ਜੀ?
ਹਾਂਜੀ।
ਗੁੰਨ ਰਹੇ ਆ।
ਅੱਛਾ, ਤੇ ਚਣੇ ਧਰਤੇ ਜੀ ਉੱਤੇ?
ਹਾਂਜੀ।
ਠੀਕ ਆ। ਇਹਦੇ ਵਿੱਚ ਸਾਰਾ ਰੈਸਪੀ ਪਾ
ਚਨੇ ਨੂੰ ਪੰਜ ਤੋਂ ਛੇ ਵਿਸਲ ਮਰਵਾ ਲਾਂਗੇ।
ਠੀਕ ਆ।
ਸੌਫਟ ਹੋ ਜਾਣਗੇ ਨਾ ਚੰਗੀ ਤਰ੍ਹਾਂ।
ਤੇ ਚਟਨੀ ਦਾ ਕੀ ਕੀਤਾ?
ਚਟਨੀ ਲਈ ਇਮਲੀ ਭਿਉਂਤੀ ਆ।
ਅੱਛਾ।
ਤੇ ਉਹਨੂੰ ਥੋੜੀ ਦੇਰ ਭਿਉਂ ਕੇ ਰੱਖਾਂਗੇ ਵੀ ਜਿਹੜਾ ਰੱਸਾ ਸਾਰਾ ਵਿੱਚ ਆ ਜਾਏ ਪਾਣੀ ਦੇ।
ਠੀਕ ਆ। ਅੱਜ ਤੇ ਫਿਰ ਵਧੀਆ ਵਧੀਆ, ਫਿਰ ਅੱਜ ਤੇ ਭਟੂਰੇ ਫਿਰ।
ਅੱਜ ਤੇ ਭਟੂਰੇ ਨਿਕਲਣਗੇ ਵਧੀਆ ਵਧੀਆ।
ਸਾਰਿਆਂ ਦੇ ਮੂੰਹ 'ਚ ਪਾਣੀ ਆ ਰਿਹਾ ਪਹਿਲਾਂ ਹੀ।
ਹਾਂ।
ਭਟੂਰਿਆਂ ਦਾ ਨਾਮ ਸੁਣ ਕੇ।
ਸਿੰਮਾ ਉੱਠ ਗਿਆ।
ਇਹ ਤੁਹਾਨੂੰ ਅਸੀਂ ਬਿਲਕੁਲ ਅਸੀਂ ਸਿੰਪਲ ਰੈਸਪੀ ਦਾਂਗੇ, ਜਿਹੜੀ ਕਿ ਤੁਸੀਂ ਘਰ 'ਚ ਹੀ ਆਪਣੇ ਬਹੁਤ ਵਧੀਆ ਤਰੀਕੇ ਨਾਲ ਬਣਾ ਸਕਦੇ ਜੇ।
ਬਾਜ਼ਾਰ ਵਰਗੇ ਭਟੂਰੇ।
ਹਾਂਜੀ, ਬਾਜ਼ਾਰ ਵਰਗੇ ਬਿਲਕੁਲ, ਬਾਜ਼ਾਰ ਨਾਲੋਂ ਵੀ ਵਧੀਆ ਬਣਨਗੇ।
ਸਿੰਮੇ ਨੇ ਉੱਠ ਕੇ ਕਹਿਣਾ, "ਵਾਓ, ਜੰਮੀ ਜੰਮੀ।" ਘੰਟਾ ਇੱਕ ਰੱਖਣਾ ਵਾ ਆਟੇ ਨੂੰ ਨਾ?
ਨਹੀਂ ਨਹੀਂ, ਅੱਧਾ ਕੁ ਘੰਟਾ ਰੱਖਾਂਗੇ।
ਅੱਧਾ ਘੰਟਾ ਰੱਖਣਾ, ਅੱਛਾ। ਚੱਲ, ਅੱਜ ਮੁੰਡੇ ਖੁਸ਼ ਹੋ ਜਾਣਗੇ।
ਆਪਾਂ ਜਿੰਨਾ ਚਿਰ ਆਪਣਾ ਤੜਕਾ ਨਹੀਂ ਬਣੂਗਾ ਨਾ, ਉਨੀ ਦੇਰ ਇਹ ਰੈਸਟ ਤੇ ਹੀ ਆ।
ਠੀਕ ਆ।
ਹਾਂਜੀ।
ਚੱਲ ਮੁੰਡੇ ਅੱਜ ਖੁਸ਼ ਹੋ ਜਾਣਗੇ, ਕਿੰਨੇ ਦਿਨਾਂ ਦੇ ਭਟੂਰੇ ਮੰਗਣ ਡਏ ਆ।
ਹਾਂ, ਬਹੁਤ ਦਿਨਾਂ ਤੋਂ ਕਹਿ ਰਹੇ ਸੀ।
ਖੁਸ਼ ਹੋ ਜਾਣਾ ਨਾ ਤੇ ਅੱਜ ਭਟੂਰੇ ਬਣ ਗਏ ਸਾਡੇ ਤੇ।
ਹਾਂ। ਇਹਨੂੰ ਥੋੜੀ ਦੇਰ ਲਈ ਆਪਾਂ ਹੁਣ ਏਦਾਂ ਹੀ ਛੱਡ ਦੇਣਾ ਵਾ, ਇਹਦੇ ਉੱਪਰ ਗਿੱਲਾ ਪੋਣਾ ਕਰਕੇ, ਔਰ ਇਹਨੂੰ ਆਪਾਂ ਥੋੜਾ ਜਿਹਾ ਗਿੱਲਾ ਕਰਕੇ ਇਹਨੂੰ ਨਿਚੋੜ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਢੱਕ ਦੇਣਾ ਆਟੇ ਨੂੰ। ਔਰ ਸਾਈਡ ਤੇ ਆਪਾਂ ਤੜਕਾ ਹੁਣ ਤਿਆਰ ਕਰਾਂਗੇ ਸਬਜ਼ੀ ਦਾ, ਚਨਿਆਂ ਦਾ। ਤੇ ਇਧਰ ਆਪਣੇ ਚਨੇ ਰੈਡੀ ਹੋ ਰਹੇ ਆ, ਇਹਨਾਂ ਨੂੰ ਆਪਾਂ ਵਿਸਲਾਂ ਮਰਾਉਣੀਆਂ ਵਾ ਹੁਣ, ਤੇ ਫਿਰ ਉਸ ਤੋਂ ਬਾਅਦ ਆਪਾਂ ਤੜਕਾ ਕਰਾਂਗੇ ਰੈਡੀ।
ਹੁਣ ਆਪਾਂ ਇਹਨੂੰ ਕਵਰ ਕਰਕੇ ਰੱਖ ਦਿੱਤਾ ਆ। ਹੁਣ ਆਪਾਂ ਆਪਣਾ ਤੜਕਾ ਲੱਗੇ ਆਂ ਰੈਡੀ ਕਰਨ, ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਇਮਲੀ। ਫਿਲਹਾਲ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆਂ।
ਇਹਦੇ ਵਿੱਚ
ਯਾਨੀ ਕਿ ਚੰਗੀ ਤਰ੍ਹਾਂ ਇਹਦੀ ਜਿਹੜੀ ਖਟਾਸ ਹੈ ਸਾਰੀ ਆ ਜਾਏ ਵਿੱਚ। ਇਹਦੇ ਲਈ ਆਪਾਂ ਪਿਆਜ਼ ਕੱਟਾਂਗੇ, ਹਰੀ ਮਿਰਚ ਕੱਟਾਂਗੇ, ਨਮਕ ਪਾਵਾਂਗੇ।
ਕਾਲੀ ਮਿਰਚ
ਬਹੁਤ ਟੇਸਟੀ ਬਣਦੀ ਹੈ ਇਹ ਚਟਨੀ, ਤੁਸੀਂ ਵੀ ਟਰਾਈ ਕਰਕੇ ਦੇਖਿਓ ਆਪਣੇ ਘਰ। ਤੁਹਾਨੂੰ ਸਾਰੀ ਰੈਸਪੀ ਦਾਂਗੇ ਆਪਾਂ। ਪਹਿਲਾਂ ਤੁਸੀਂ ਇੰਨੀ ਕੁ ਇਮਲੀ ਲੈ ਕੇ ਭਿਉਣੀ ਆ, ਜਿਸ ਤਰ੍ਹਾਂ ਅਸੀਂ ਭਿਉਣ ਦਿੱਤੀ ਆ। ਇਹਨੂੰ ਥੋੜ੍ਹੀ ਦੇਰ ਲਈ ਆਪਾਂ ਢੱਕ ਕੇ ਰੱਖ ਦੇਣਾ ਹੈ, ਠੀਕ ਹੈ। ਹੁਣ ਆਪਾਂ ਇੱਧਰ ਤੜਕਾ ਤਿਆਰ ਕਰ ਰਹੇ ਹਾਂ ਚਨਿਆਂ ਦਾ। ਇਹਦੇ ਲਈ ਆਪਾਂ ਲਏ ਸੀ ਛੇ ਤੋਂ ਸੱਤ ਛੋਟੇ ਛੋਟੇ ਮੀਡੀਅਮ ਸਾਈਜ਼ ਦੇ ਪਿਆਜ਼, ਨਾਲ ਅਸੀਂ ਲਿਆ ਸੀ ਇੱਕ ਗੰਢੀ ਜਿਹੜੀ ਵੱਡੀ ਵਾਲੀ ਹੁੰਦੀ ਆ ਅਦਰਕ ਦੀ, ਤੇ ਤਿੰਨ ਤੁਰੀਆਂ ਆਪਾਂ ਲਈਆਂ ਸੀ ਲਸਣ ਦੀਆਂ, ਉਹਨਾਂ ਨੂੰ ਆਪਾਂ ਛਿੱਲ ਰਹੇ ਹਾਂ। ਔਰ ਉਹਦੇ ਲਈ ਆਪਾਂ ਲਏ ਆ ਪੰਜ ਟਮਾਟਰ। ਇਹਦੇ ਨਾਲ ਜਿਹੜੀ ਨਾ ਗ੍ਰੇਵੀ ਜਿਹੜੀ ਹੈ ਨਾ ਬਿਲਕੁਲ ਸੰਘਣੀ ਬਣ ਜਾਂਦੀ ਹੈ ਤੇ ਬਹੁਤ ਵਧੀਆ ਟੇਸਟ ਆਉਂਦਾ ਇਹਦਾ। ਤੇ ਤੁਸੀਂ ਇੰਨੇ ਕੁ ਲੈ ਲੈਣੇ ਆ, ਤੁਸੀਂ ਆਪਣੀ ਸਬਜ਼ੀ ਦੇ ਅਕੋਰਡਿੰਗ ਲਿਓ। ਅਸੀਂ 1 ਕਿਲੋ ਚਨੇ ਦੇ ਹਿਸਾਬ ਨਾਲ ਅਸੀਂ ਲਏ ਆ, ਠੀਕ ਹੈ। ਤੇ ਅੱਗੇ ਤੁਸੀਂ ਆਪਣੇ ਅਕੋਰਡਿੰਗ ਲੈ ਲਿਓ।
ਕਿੰਨਾ ਕੁ ਟਾਈਮ ਲੱਗ ਜਾਣਾ?
ਬਸ ਬਣ ਜਾਣੇ ਅੱਧੇ ਕੁ ਘੰਟੇ ਚ।
ਅੱਛਾ।
ਜਲਦੀ ਬਣ ਜਾਂਦੇ।
ਚਨੇ ਤੇ ਧਰੇ ਵਾਹਵਾ ਚਿਰ ਦੇ ਆ ਨਾ, ਛੇ ਵਿਸਲ ਵੱਜਣ ਵਾਲੀ ਆ।
ਹਾਂਜੀ, ਬਸ ਵੱਜਣ ਵਾਲੀ, ਬਸ ਤੜਕਾ ਤਿਆਰ ਹੋ ਚੱਲਿਆ ਵਾ ਤੇ
ਇੱਕ ਵਿਸਲ ਵੱਜ ਗਈ, ਫਿਰ ਨਾਲ ਨਾਲ ਵੱਜੀ ਜਾਣੀ ਆ।
ਹਾਂ, ਫਿਰ ਜਲਦੀ ਜਲਦੀ ਵੱਜੀ ਜਾਣਗੀਆਂ ਨਾ।
ਅੱਜ ਮੌਸਮ ਠੀਕ ਆ।
ਨਹੀਂ, ਅੱਜ ਠੀਕ ਆ, ਜੇ ਮੌਸਮ ਬੱਦਲ ਜਿਹੇ ਹੋਏ ਆ ਨਾ, ਤੇ ਵਧੀਆ ਵਾ।
ਪੈ ਜਾਣਾ ਹੁਣ ਫਰਕ।
ਭਈਏ ਵੀ ਆਪਣੇ ਆ ਗਏ, ਉਹਨਾਂ ਨੂੰ ਚਾਹ ਵੀ ਬਣਾ ਕੇ ਦੇਣੀ।
ਟੈਲ ਵਾਲੇ ਭਈਏ?
ਆਹੋ, ਟੈਲ ਵਾਲੇ ਭਈਏ। ਤੇ ਉਹ ਵੀ ਕਹਿੰਦੇ ਅੱਜ ਘੰਟੇ ਕੁ ਤੱਕ ਕੰਮ ਨਿਬੇੜ ਲੈਣਾ, ਤੇ ਓਨੇ ਚਿਰ ਨੂੰ ਉਹਨਾਂ ਨੂੰ ਵੀ ਭਟੂਰੇ ਖਵਾ ਦੇ ਵਿਚਾਰਿਆਂ ਨੂੰ।
ਹਾਂ, ਅੱਜ ਉਹਨਾਂ ਨੂੰ ਵੀ ਭਟੂਰੇ ਖਵਾ ਕੇ ਭੇਜਾਂਗੇ।
ਇਮਲੀ ਦੀ ਚਟਨੀ ਲਈ ਪਿਆਜ਼ ਕੱਟੇ ਜਾ ਰਹੇ ਆ।
ਇਮਲੀ ਦੀ ਚਟਨੀ ਲਈ। ਇਹਦੇ ਚ ਆਪਾਂ ਲੰਬੇ ਲੰਬੇ ਕੱਟ ਰਹੇ ਹਾਂ, ਤੁਸੀਂ ਚਾਹੋ ਤਾਂ ਛੋਟੇ ਵੀ ਕੱਟ ਸਕਦੇ ਹੋ, ਅਸੀਂ ਆਪਣੇ ਅਕੋਰਡਿੰਗ ਕੱਟ ਰਹੇ ਹਾਂ।
ਵੱਜ ਗਈ
ਇੱਕ ਵਿਸਲ ਵੱਜ ਗਈ। ਤੇ ਰੈਡੀ ਹੋ ਜਾਓ ਹੁਣ, ਤੇ ਮੁੜ ਕੇ ਉੱਥੇ ਵੀ ਤੰਦੂਰ 'ਚ ਵੀ ਪਾ ਲਓ ਪਾਥੀਆਂ।
ਵਿਸਲ ਦੀ ਆਵਾਜ਼।
ਅੱਛਾ, ਅੱਜ ਭੱਠੀ ਤੇ ਬਣਾਉਣੇ ਆ।
ਅੱਜ ਤੰਦੂਰ ਦੇ ਉੱਪਰ ਨਹੀਂ ਕੜਾਹੀ ਧਰਨੀ, ਅੱਜ ਭੱਠੀ ਦੇ ਉੱਪਰ ਹੀ ਬਣਾਉਣੇ ਆਪਾਂ।
ਅੱਛਾ।
ਹਾਂਜੀ।
ਠੀਕ ਹੈ।
ਵਧੀਆ ਬਣਦੇ ਆ ਨਾ, ਸੇਕ ਵਧੀਆ ਪੈਂਦਾ ਹੈ। ਚੁੱਲ੍ਹੇ ਦੇ ਉੱਪਰ ਅੱਗ ਵੱਧ ਘੱਟ ਜਾਂਦੀ ਆ, ਫਿਰ ਉਸ ਹਿਸਾਬ ਨਾਲ ਭਟੂਰੇ।
ਕਿਸੇ ਦਿਨ ਨਾ ਆਪਾਂ ਕਰੀਏ ਇੰਜ ਵੀ ਤੰਦੂਰ ਲਿਆਈਏ ਨਵਾਂ।
ਆਹੋ।
ਹਾਂਜੀ।
ਤੇ ਉੱਥੇ ਆਪਾਂ ਫਿਰ ਕੁਲਚੇ ਛੋਲੇ, ਕੁਲਚੇ ਬਣਾਈਏ।
ਹਾਂਜੀ, ਕੁਲਚੇ। ਕੁਲਚਿਆਂ ਦੀ ਰੈਸਪੀ ਵੀ ਆਪਾਂ ਦਾਂਗੇ ਤੁਹਾਨੂੰ ਜਲਦੀ। ਘਰ ਕੁਲਚੇ ਕਿੱਦਾਂ ਬਣਾਈਦੇ, ਤੰਦੂਰੀ ਕੁਲਚੇ।
ਆਪਣੇ ਘਰ ਦੇ। ਤੇ ਬਾਜ਼ਾਰ ਨਾਲੋਂ ਵਧੀਆ, ਉਹ ਤੇ ਮੈਦਾ ਮੂਦਾ ਜਿਹਾ ਪਾਇਆ ਹੁੰਦਾ, ਉਹ ਜ਼ਿਆਦਾ ਨਹੀਂ ਵਧੀਆ ਸਵਾਦ ਲੱਗਦੇ।
ਘਰ ਆਪਾਂ ਬਣਾਉਂਦੇ ਆ, ਬਿਲਕੁਲ ਪਤਲੇ ਤੇ ਸੌਫਟ ਹੁੰਦੇ ਆ।
ਹਾਂ।
ਉਹ ਵੀ ਤੁਹਾਨੂੰ ਦੱਸਾਂਗੇ।
ਤੇ ਇਹ ਮਸਾਲਾ ਨਹੀਂ ਸੀ, ਚਨਿਆਂ ਦਾ ਮਸਾਲਾ ਨਹੀਂ ਹੈਗਾ, ਤੇ ਮਸਾਲਾ ਲੈਣ ਗਿਆ ਵਾ।
ਚਨਾ ਮਸਾਲਾ ਬਹੁਤ ਜ਼ਰੂਰੀ ਹੈ ਚਨਿਆਂ ਦੇ ਲਈ।
ਵਾਧੂ ਪਾ ਕੇ ਤੇ
ਬਹੁਤ ਆ।
ਚਲੋ, ਇਹ ਆਪਾਂ ਕਰਤੇ ਆ ਸਾਈਡ ਤੇ। ਆਹ ਹੁਣ ਹੈਗੇ ਆਪਣੀ ਸਬਜ਼ੀ ਦੇ ਲਈ ਪਿਆਜ਼ ਤੇ ਟਮਾਟਰ, ਅਦਰਕ।
ਪੁੱਤ, ਕੀ ਗੱਲ ਹੋਈ?
ਮੇਰੀਆਂ ਅੱਖਾਂ 'ਚ ਪਿਆਜ਼ ਬਹੁਤ ਪੈ ਰਹੇ ਆ।
ਅਜੇ ਤੇ ਪਾਣੀ 'ਚ ਪਾਏ ਪਿਆਜ਼।
ਹਾਂਜੀ, ਪਰ ਫਿਰ ਵੀ ਮੇਰੀਆਂ 'ਚ ਪੈ ਰਹੇ ਆ। ਹੁਣ ਆਪਾਂ ਇਹਨਾਂ ਨੂੰ ਇਦਾਂ ਮੋਟੇ-ਮੋਟੇ ਕੱਟ ਲੈਣਾ, ਕਿਉਂਕਿ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ ਆ ਸਾਰੇ ਮਸਾਲੇ ਨੂੰ, ਤਾਂ ਕਰਕੇ ਆਪਾਂ ਮੋਟੇ-ਮੋਟੇ ਪੀਸ ਕਰ ਲੈਣੇ ਆ ਇਹਦੇ ਤੜਕੇ ਵਾਸਤੇ, ਜਿਹੜੇ ਆਪਾਂ ਪਿਆਜ਼ ਲਏ ਆ ਚਨਿਆਂ ਦੇ ਤੜਕੇ ਲਈ। ਤੇ ਉਧਰ ਆਪਣੀਆਂ ਵਿਸਲਾਂ ਵੀ ਦੋ ਵੱਜ ਚੁੱਕੀਆਂ ਵਾ ਤੇ ਚਾਰ ਕੁ ਹੋਰ ਮਰਵਾਵਾਂਗੇ ਵਿਸਲ।
ਆਟਾ ਵੀ ਆਪਣਾ ਹੋ ਜਾਣਾ ਓਨੇ ਚਿਰ ਨੂੰ।
ਉਨੀ ਦੇਰ ਤੱਕ ਆਪਾਂ ਆਟਾ ਵੀ ਰੈਸਟ ਤੇ ਰੱਖਿਆ ਹੋਇਆ ਆ। ਫਿਰ ਇੱਕ ਵਾਰੀ ਉਹਨੂੰ ਚੰਗੀ ਤਰ੍ਹਾਂ ਮਸਲਣਾ ਵਾ ਜਦੋਂ 1 ਕੁ ਘੰਟੇ ਤੋਂ ਬਾਅਦ, ਤੇ ਫਿਰ ਆਪਾਂ ਨਾਲ ਦੀ ਨਾਲ ਭਟੂਰੇ ਬਣਾ ਲੈਣੇ ਆ।
ਅਸੀਂ ਫਿਰ ਗਰਮ ਗਰਮ ਭਟੂਰੇ ਖਾਣੇ ਫਿਰ ਅੱਜ।
ਹਾਂਜੀ।
ਹਾਂ।
ਸਵਾਦੇ ਲੱਗਣਗੇ ਪੂਰੇ।
ਸਾਰੇ ਤਿਆਰ ਨੇ, ਬੈਠੇ ਹੋਏ ਨੇ, ਪਰ ਅਜੇ ਤੱਕ ਭਟੂਰੇ ਬਣੇ ਨਹੀਂ, ਟਾਈਮ ਲੱਗੇਗਾ ਅਜੇ ਥੋੜਾ ਜਿਹਾ।
ਮੁੰਡੇ ਸਾਡੇ ਜਿਹੜੇ ਆ ਡਏ ਵੇਖਣ, ਆਲੇ ਦੁਆਲੇ ਫਿਰਨ ਡਏ ਆ।
ਲੇਟ ਹੋ ਰਹੀ ਆ।
ਵੀ ਅਸੀਂ ਖਾਈਏ, ਖਾਈਏ, ਜੇ ਤੇ ਬਣ ਗਏ ਤੇ ਫੇਰ ਹੀ ਖਾਣਗੇ। ਤੇ ਇਹਨਾਂ ਦੇ ਮੂੰਹ 'ਚ ਪਾਣੀ ਆਉਣ ਡਿਆ ਵਾ।
ਲੇਟ ਹੋ ਰਹੀ।
ਸਾਡੇ ਇਸ ਚੈਨਲ ਤੇ ਤੁਹਾਨੂੰ ਰੈਸਪੀ ਦੇ ਨਾਲ ਨਾਲ ਹੋਰ ਵੀ ਵਲੌਗ ਦੇਖਣ ਨੂੰ ਮਿਲਿਆ ਕਰਨਗੇ। ਜਦੋਂ ਆਪਾਂ ਕਿਤੇ ਜਾਇਆ ਕਰਾਂਗੇ, ਤੁਹਾਡੇ ਨਾਲ ਉਹ ਵੀ ਮੋਮੈਂਟ ਸ਼ੇਅਰ ਕਰਿਆ ਕਰਾਂਗੇ ਆਪਾਂ।
ਹਾਂ, ਸਾਰੇ ਹੁਣ ਆਪਾਂ ਕਿੰਨੇ
ਇਹਦੇ ਹੁਣ ਆਪਾਂ ਇਹਨਾਂ ਨੂੰ ਕੱਟ ਲਿਆ ਵਾ, ਇਹਨਾਂ ਨੂੰ ਹੁਣ ਆਪਾਂ ਗ੍ਰਾਈਂਡ ਕਰਾਂਗੇ ਤੜਕੇ ਦੇ ਲਈ। ਇਹਦੀ ਵਧੀਆ ਜਿਹੜੀ ਪੇਸਟ ਜਿਹੀ ਆ ਉਹ ਬਣਾ ਲਾਂਗੇ, ਤਾਂ ਜੋ ਚਨਿਆਂ ਦੀ ਗ੍ਰੇਵੀ ਜਿਹੜੀ ਹੈ ਨਾ ਉਹ ਵਧੀਆ ਤਰ੍ਹਾਂ ਫਾਈਨ ਤਰੀਕੇ ਨਾਲ ਬਣ ਜੇ ਤੁਹਾਡੀ, ਠੀਕ ਹੈ? ਆ ਜਾਓ, ਹੁਣ ਆਪਾਂ ਚੱਲੀਏ ਇਹਨਾਂ ਨੂੰ ਗ੍ਰਾਈਂਡ ਕਰਦੇ। ਇਹਦੇ ਵਿੱਚ ਆਪਾਂ ਗ੍ਰਾਈਂਡਰ ਦੇ ਵਿੱਚ ਪਹਿਲਾਂ ਪਾਇਆ ਵਾ ਲਸਣ ਤੇ ਅਦਰਕ, ਇਹਨੂੰ ਆਪਾਂ ਪਹਿਲਾਂ ਗ੍ਰਾਈਂਡ ਕਰਾਂਗੇ। ਫਿਰ ਆਪਾਂ ਇਹਨੂੰ ਕੱਢ ਕੇ ਫਿਰ ਆਪਾਂ ਪਿਆਜ਼ ਗ੍ਰਾਈਂਡ ਕਰਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀ ਆ ਟਮਾਟਰ ਜਿਹੜੇ ਆਪਣੇ ਹੈਗੇ ਆ ਉਹਨਾਂ ਨੂੰ ਗ੍ਰਾਈਂਡ ਕਰਾਂਗੇ, ਠੀਕ ਹੈ? ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਲਸਣ ਤੇ ਪਿਆਜ਼, ਓ ਸੌਰੀ, ਲਸਣ ਤੇ ਅਦਰਕ ਨੂੰ ਗ੍ਰਾਈਂਡ। ਲਸਣ ਅਦਰਕ ਦਾ ਪੇਸਟ ਬਣ ਚੁੱਕਾ ਆ, ਆਪਾਂ ਹੁਣ ਇਹਨੂੰ ਸਾਈਡ ਤੇ ਕੱਢ ਲਾਂਗੇ। ਔਰ ਵਿਸਲ ਨੂੰ ਇਗਨੋਰ ਕਰਿਓ ਥੋੜਾ ਜਿਹਾ, ਕਿਉਂਕਿ ਵਿਸਲ ਦੀ ਆਵਾਜ਼ ਜ਼ਿਆਦਾ ਆ ਰਹੀ ਹੈ ਵਿੱਚ।
ਉਹ ਵੀ ਜ਼ਰੂਰੀ ਨੇ ਨਾ, ਚਣੇ ਜ਼ਰੂਰੀ।
ਹਾਂਜੀ, ਹਾਂਜੀ।
ਛੇਤੀ ਹੋ।
ਉਹ ਵੀ ਜ਼ਰੂਰੀ ਹੈ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਪਿਆਜ਼। ਪਿਆਜ਼ ਨੂੰ ਵੀ ਆਪਾਂ ਇਸੇ ਤਰ੍ਹਾਂ ਗ੍ਰਾਈਂਡ ਕਰ ਲਾਂਗੇ, ਠੀਕ ਹੈ? ਚਲੋ, ਤੁਹਾਨੂੰ ਮਿਲਦੇ ਹਾਂ ਹੁਣ ਆਪਾਂ ਤੜਕਾ ਗ੍ਰਾਈਂਡ ਕਰਕੇ ਪੂਰਾ। ਹਾਂਜੀ, ਇੱਧਰ ਅਸੀਂ ਹੁਣ ਸਾਰਾ ਆਪਾਂ ਤੜਕਾ ਆਪਣਾ ਤਿਆਰ ਕਰ ਲਿਆ ਹੈ। ਪਿਆਜ਼ ਆ, ਲਸਣ, ਅਦਰਕ ਆ, ਇਹਦੇ ਵਿੱਚ ਆਪਾਂ ਟਮਾਟਰ ਦੀ ਪੇਸਟ ਬਣਾ ਲਈ ਆ। ਇੱਧਰ ਆਪਾਂ ਕੜਾਹੀ ਧਰ ਦਿੱਤੀ ਹੋਈ ਆ ਤੜਕੇ ਦੇ ਲਈ। ਹੁਣ ਜਿੰਨੀ ਦੇਰ ਇਹਦੇ ਵਿੱਚੋਂ ਪਾਣੀ ਸੁੱਕਦਾ ਆ ਤੇ ਆਪਾਂ ਇੱਧਰ ਆਪਾਂ ਤਿਆਰ ਕਰਦੇ ਆ ਚਟਨੀ, ਜੋ ਕਿ ਇਮਲੀ ਵਾਲੀ ਚਟਨੀ ਤੁਹਾਨੂੰ ਦੱਸਿਆ ਸੀਗਾ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਲੈਣਾ ਵਾ। ਹੁਣ ਆਪਾਂ ਇਹਨੂੰ ਭੁੰਨ ਲੈਣਾ ਆ ਪੋਣੀ ਦੇ ਨਾਲ। ਇਹਦੇ ਵਿੱਚ ਆਪਾਂ ਐਡ ਕਰਾਂਗੇ ਪਿਆਜ਼ ਤੇ ਬਾਕੀ ਆਪਣਾ ਸਮਾਨ। ਲਿਆਓ।
ਇਹਦੇ ਵਿੱਚ ਐਡ ਕਰ ਲਓ। ਹੁਣ ਇਸ ਤਰੀਕੇ ਨਾਲ ਆਪਾਂ ਇਹਨੂੰ ਪੁਣ ਲਾਂਗੇ। ਤੁਹਾਡੇ ਕੋਲ ਵੀ ਲੋਹੇ ਵਾਲੀ ਪੋਣੀ ਹੈਗੀ ਆ ਤਾਂ ਉਹਦੇ ਨਾਲ ਤੁਸੀਂ ਪੁਣ ਸਕਦੇ ਜੀ, ਈਜ਼ੀਲੀ ਪੁਣਿਆ ਜਾਂਦਾ ਹੈ ਉਹਦੇ ਨਾਲ ਸੌਖੇ ਤਰੀਕੇ ਨਾਲ। ਹੁਣ ਇਹਦੇ ਵਿੱਚ ਆਪਾਂ ਐਡ ਕਰ ਲਾਂਗੇ ਇਹ ਸਾਰਾ ਹੀ ਜਿਹੜੀ ਹੈ ਖੱਟਾ ਪਾਣੀ ਇਹਦਾ ਜਿਹੜਾ ਵਾ, ਖੱਟਾ ਵਾਲਾ ਪਾਣੀ ਸਾਰਾ ਇਹਦੇ 'ਚ ਪਾ ਦਿੱਤਾ ਆਪਾਂ। ਉਹਦੇ ਵਿੱਚ ਆਪਾਂ ਪਾਤੇ ਹੁਣ ਪਿਆਜ਼।
ਇਹਦੇ ਵਿੱਚ ਪਾਵਾਂਗੇ ਆਪਾਂ ਕਾਲੀ ਮਿਰਚ।
ਇਹਦੇ ਵਿੱਚ ਆਪਾਂ ਪਾਵਾਂਗੇ ਕਾਲੀ ਮਿਰਚ, ਕਿਉਂਕਿ ਕਾਲੀ ਮਿਰਚ ਨਾਲ ਟੇਸਟ ਹੀ ਅਲੱਗ ਹੋ ਜਾਂਦਾ ਵਾ ਹਰੇਕ ਚੀਜ਼ 'ਚ। ਇੰਨੀ ਕੁ ਆਪਾਂ ਪਾਵਾਂਗੇ ਕਾਲੀ ਮਿਰਚ, ਇੰਨਾ ਕੁ ਆਪਾਂ ਪਾਵਾਂਗੇ ਨਮਕ।
ਇੰਨਾ ਕੁ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਰੀ ਮਿਰਚ।
ਇਹਦੇ ਵਿੱਚ ਆਪਾਂ ਹੁਣ ਐਡ ਕਰਾਂਗੇ ਹਰੀ ਮਿਰਚ, ਜਿਹੜੀ ਆਪਾਂ ਪਹਿਲਾਂ ਤੋਂ ਰੱਖੀ ਹੋਈ ਗ੍ਰਾਈਂਡ ਕਰਕੇ
ਸਟੋਰ ਕਰਕੇ ਰੱਖੀ ਹੋਈ ਹੈ।
ਇੱਕ ਚਮਚ ਆਪਾਂ ਪਾ ਦਿੱਤਾ ਇਹਦਾ ਹਰੀ ਮਿਰਚ ਦਾ। ਚਲੋ, ਆਪਣੀ ਚਟਨੀ ਜਿਹੜੀ ਹੈ, ਖੱਟੀ ਚਟਨੀ ਬਣ ਕੇ ਤਿਆਰ ਆ। ਇਹਨੂੰ ਆਪਾਂ ਢੱਕ ਕੇ ਸਾਈਡ ਤੇ ਰੱਖ ਦਿੱਤਾ। ਹੁਣ ਇੱਧਰ ਆਪਾਂ ਜਿਹੜਾ ਆਟਾ ਲਗਾਇਆ ਸੀ, ਉਹ ਵੀ ਆਪਣਾ ਫੁੱਲ ਚੁੱਕਾ ਆ। ਆਪਾਂ ਇੱਕ ਵਾਰੀ ਇਹਨੂੰ ਫੇਰ ਪਲਟ ਲਾਂਗੇ, ਮਸਲ ਲਾਂਗੇ ਔਰ ਫੇਰ ਇਹਨੂੰ ਰੱਖ ਦਾਂਗੇ ਥੋੜੀ ਦੇਰ ਲਈ।
ਪੇੜੇ ਬਣਾ ਕੇ ਰੱਖਾਂਗੇ।
ਹੁਣ ਆਪਾਂ ਬਣਾਵਾਂਗੇ ਇਹਦੇ ਪੇੜੇ। ਪੇੜੇ ਬਣਾ ਕੇ ਫਿਰ ਆਪਾਂ ਇਹਨੂੰ ਅੱਧਾ ਘੰਟਾ ਰੈਸਟ ਦਵਾਉਣੀ ਆ ਪੇੜਿਆਂ ਨੂੰ।
ਫਿਰ ਤੁਹਾਨੂੰ ਵਿਖਾਵਾਂਗੇ ਭਟੂਰੇ।
ਫੇਰ ਅਸੀਂ ਬਣਦੇ ਵਿਖਾਵਾਂਗੇ ਤੁਹਾਨੂੰ, ਉਹ ਕੜਾਈ 'ਚ ਪੈਣਗੇ ਭਟੂਰੇ, ਸਾਰਿਆਂ ਦੇ ਮੂੰਹ 'ਚ ਪਾਣੀ ਆਊ। ਔਰ ਤੁਸੀਂ, ਬਹੁਤ ਸੌਖਾ ਤਰੀਕਾ ਹੈ ਭਟੂਰੇ ਬਣਾਉਣ ਦਾ, ਤੁਸੀਂ ਜ਼ਰੂਰ ਟਰਾਈ ਕਰਕੇ ਵੇਖਿਓ ਆਪਣੇ ਘਰ।
ਹੁਣ ਆਪਾਂ ਲਗਾਈਏ ਤੜਕਾ।
ਚਲੋ ਜੀ, ਹੁਣ ਤੜਕੇ ਦੇ ਲਈ ਆਪਾਂ ਕੜਾਈ ਉੱਪਰ ਧਰਤੀ ਸੀ, ਕੜਾਈ ਗਰਮ ਹੋ ਗਈ ਆ। ਹੁਣ ਇਹਦੇ ਵਿੱਚ ਆਪਾਂ ਤੇਲ ਪਾਉਣ ਲੱਗੇ ਆ। ਇੱਕ ਕੜਛੀ ਆਪਾਂ ਪਾਈ ਹੈ ਤੇਲ ਦੀ। ਇਹਨੂੰ ਥੋੜਾ ਜਿਹਾ ਆਪਾਂ ਤੇਜ਼ ਕਰ ਦੋ ਭੱਠੀ ਨੂੰ। ਚਲੋ, ਹੁਣ ਆਪਾਂ ਪਹਿਲਾਂ ਤੇਲ ਗਰਮ ਕਰਾਂਗੇ ਥੋੜਾ ਜਿਹਾ, ਉਹਦੇ ਵਿੱਚ ਐਡ ਕਰਾਂਗੇ ਜ਼ੀਰਾ ਪਹਿਲਾਂ, ਸਭ ਤੋਂ ਪਹਿਲਾਂ।
ਤੇਲ ਹੋ ਗਿਆ।
ਚਲੋ। ਹੋ ਗਿਆ, ਕਿਉਂਕਿ ਕੜਾਈ ਬਹੁਤ ਗਰਮ ਸੀ। ਇਹਦੇ ਵਿੱਚ ਆਪਾਂ ਐਡ ਕਰਾਂਗੇ ਇੱਕ ਚਮਚ ਜੀਰੇ ਦਾ।
ਤੇ ਥੋੜਾ ਜਿਹਾ ਮੇਥੀ ਦਾਣਾ।
ਥੋੜਾ ਜਿਹਾ ਮੇਥੀ ਦਾਣਾ ਪਾਵਾਂਗੇ ਆਪਾਂ। ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਲਸਣ ਤੇ ਅਦਰਕ ਜਿਹੜਾ ਆਪਾਂ ਗ੍ਰਾਈਂਡ ਕੀਤਾ ਹੋਇਆ ਸੀ। ਇਹਨੂੰ ਫਿਰ ਆਪਾਂ ਥੋੜੀ ਦੇਰ ਲਈ ਇਹਨੂੰ ਫਰਾਈ ਕਰਾਂਗੇ।
ਇਹ 2 ਮਿੰਟਾਂ 'ਚ ਭੁੱਜ ਜਾਣਾ, ਠੀਕ ਹੈ? ਭੱਠੀ ਬਹੁਤ ਤੇਜ਼ ਹੈ।
ਹਾਂਜੀ। ਜਦੋਂ ਥੋੜਾ ਜਿਹਾ ਆਪਣਾ ਇਦਾਂ ਭੁੱਜ ਜਾਂਦਾ ਆ, ਜ਼ਿਆਦਾ ਨਹੀਂ ਤੁਸੀਂ ਇਹਨੂੰ ਰੋਸਟ ਕਰਨਾ, ਕਿਉਂਕਿ ਫਿਰ ਨਾ ਕੜੱਤਣ ਜਿਹੀ ਆਉਣ ਲੱਗ ਪੈਂਦੀ ਆ ਆਪਣੇ ਤੜਕੇ 'ਚੋਂ, ਜੇ ਆਪਾਂ ਲਸਣ ਤੇ ਅਦਰਕ ਨੂੰ ਜ਼ਿਆਦਾ ਮਤਲਬ ਸੇਕ ਲਵਾ ਲਈਏ ਤੇ। ਇਹਨਾਂ ਨੂੰ ਤੁਸੀਂ ਬਿਲਕੁਲ ਹਿਸਾਬ ਦਾ ਲਵਾਉਣਾ ਆ। ਤੇ ਉਹਦੇ ਵਿੱਚ ਬਾਅਦ ਚ ਆਪਾਂ ਐਡ ਕਰ ਦੇਣੇ ਪਿਆਜ਼ ਜਿਹੜੇ ਆਪਾਂ ਗ੍ਰਾਈਂਡ ਕੀਤੇ। ਤੇ ਆਪਾਂ ਜ਼ਿਆਦਾ ਪੇਸਟ ਨਹੀਂ ਬਣਾਉਣੀ, ਮਤਲਬ ਆਪਾਂ ਥੋੜੇ ਜਿਹੇ ਘੱਟ ਹੀ ਰੱਖਣੇ ਆ ਪਿਆਜ਼, ਜ਼ਿਆਦਾ ਗ੍ਰਾਈਂਡ ਨਹੀਂ ਕਰਨੇ।
ਕਿਉਂਕਿ ਇਹਦੇ ਨਾਲ ਜਿਹੜੀ ਗ੍ਰੇਵੀ ਆ ਉਹ ਵਧੀਆ ਬਣਦੀ ਆ। ਹੁਣ ਆਪਾਂ ਇਹਨਾਂ ਨੂੰ ਥੋੜੀ ਦੇਰ ਲਈ ਇਹਨਾਂ ਨੂੰ ਭੁੰਨਾਂਗੇ ਪਿਆਜ਼ਾਂ ਨੂੰ, ਜਦੋਂ ਤੱਕ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੇ। ਔਰ ਤੜਕੇ ਲਈ ਤੁਸੀਂ ਕੁਝ ਵੀ ਵਰਤ ਸਕਦੇ ਜੇ, ਅਸੀਂ ਤਾਂ ਸਰੋਂ ਦਾ ਤੇਲ ਵਰਤਿਆ ਹੋਇਆ ਹੈ, ਵਧੀਆ ਹੁੰਦਾ ਹੈ ਰਿਫਾਈਂਡ ਵਗੈਰਾ ਨਾਲੋਂ, ਇਸ ਕਰਕੇ ਅਸੀਂ ਉਹ ਯੂਜ਼ ਕੀਤਾ ਹੈ। ਤੇ ਟੇਸਟ ਵੀ ਇਹਦਾ ਅਲੱਗ ਤਰ੍ਹਾਂ ਦਾ ਹੀ ਆਉਂਦਾ ਆ, ਸਬਜ਼ੀ ਬਹੁਤ ਟੇਸਟੀ ਬਣਦੀ ਹੈ ਸਰੋਂ ਦੇ ਤੇਲ ਨਾਲ।
ਮੈਂ ਆਉਣੀ ਆ ਫਿਰ, ਤੇ ਫਿਰ ਆਪਾਂ ਕਰਦੇ ਆਂ, ਮੈਂ ਮਾੜਾ ਜਿਹਾ ਵੇਖ ਆਵਾਂ, ਬਾਪੇ ਨੂੰ ਵੀ ਪੁੱਛਾਂ ਵਾ, ਪੁੱਛਿਆ ਵਾ।
ਤੁਸੀਂ ਕਿੱਥੇ ਚੱਲੇ? ਚਲੋ।
ਤੇ ਨਾਲੇ ਮੈਂ ਪੁੱਛਾਂ ਵਾ ਤੁਹਾਡੇ ਪਾਪਾ ਜੀ ਨੂੰ।
ਚਲੋ ਤੁਸੀਂ ਕੋਈ ਨਹੀਂ, ਭਟੂਰੇ ਰੈਡੀ ਹੋਏ ਨੇ ਤੇ ਆ ਜਾਓ।
ਤੇ ਦੀਪ ਨੂੰ ਬਾਹਰ ਬਾਹਰ ਭੇਜ ਦੇਣੀ।
ਹਾਂਜੀ, ਆਪਣੇ ਪਿਆਜ਼ ਜਿਹੜੇ ਆ ਉਹ ਹੋ ਚੁੱਕੇ ਆ, ਭੁੱਜ ਚੁੱਕੇ ਆ, ਤੇ ਉਹਦੇ ਵਿੱਚ ਆਪਾਂ ਹੁਣ ਐਡ ਕਰ ਦਾਂਗੇ ਟਮਾਟਰ। ਟਮਾਟਰ ਦੀ ਜਿਹੜੀ ਆਪਾਂ ਪੇਸਟ ਬਣਾਈ ਆ, ਉਹ ਆਪਾਂ ਐਡ ਕਰ ਦਾਂਗੇ। ਇਹਨੂੰ ਵੀ ਥੋੜੀ ਦੇਰ ਲਈ ਪਕਾ ਲਾਂਗੇ। ਹੁਣ ਇਹਦੇ ਵਿੱਚ ਆਪਾਂ ਨਮਕ ਐਡ ਕਰਾਂਗੇ। ਆਪਾਂ ਨਮਕ ਦਾ ਇੱਕ ਹੀ ਚਮਚ ਪਾਵਾਂਗੇ, ਕਿਉਂਕਿ ਇੱਕ ਚਮਚ ਆਪਾਂ ਪਾਇਆ ਹੋਇਆ ਚਨਿਆਂ 'ਚ, ਔਰ ਇਹਦੇ ਵਿੱਚ ਆਪਾਂ ਇੱਕ ਨਮਕ ਇਹਦੇ 'ਚ ਪਾ ਲਾਂਗੇ ਤੜਕੇ 'ਚ।
ਚਨੇ ਵੀ ਆਪਣੇ ਰੈਡੀ ਹੋ ਚੁੱਕੇ ਆ, ਉਹਨਾਂ ਨੂੰ ਕਰਦੇ ਬੰਦ ਤੇ ਉਹਨਾਂ ਨੂੰ ਰੈਸਟ ਕਰਦੇ ਆ।
ਕਰਦਾ ਬੰਦ?
ਹਾਂਜੀ। ਤੇ ਹੁਣ ਇਹਦੇ ਵਿੱਚ ਪਾਵਾਂਗੇ
ਅਸੀਂ ਆਪਣੇ ਅਕੋਰਡਿੰਗ ਹਰੀ ਮਿਰਚ ਪਾ ਰਹੇ ਹਾਂ।
ਇੱਕ ਕੜਛੀ।
ਕਿਉਂਕਿ ਅਸੀਂ ਖਾਂਦੇ ਜ਼ਿਆਦਾ ਥੋੜਾ ਜਿਹਾ ਤਿੱਖਾ ਖਾਂਦੇ ਆ, ਕਈ ਜਿਹੜੇ ਆ ਉਹ ਤਿੱਖਾ ਨਹੀਂ ਖਾਂਦੇ, ਉਹ ਆਪਣੇ ਅਕੋਰਡਿੰਗ ਤੁਸੀਂ ਜਿਸ ਤਰ੍ਹਾਂ ਤੁਸੀਂ ਆਪਣੀ ਡੇਲੀ ਸਬਜ਼ੀ 'ਚ ਆਪਣੀ ਮਿਰਚ ਮਸਾਲਾ ਯੂਜ਼ ਕਰਦੇ ਆ, ਉਸ ਹਿਸਾਬ ਨਾਲ ਕਰ ਲਿਆ ਕਰੋ। ਚਲੋ, ਇਹਦੇ ਵਿੱਚ ਹੁਣ ਆਪਾਂ ਕੀ ਐਡ ਕਰਨਾ? ਗਰਮ ਮਸਾਲਾ ਐਡ ਕਰਨਾ ਹੈ।
ਗਰਮ ਮਸਾਲਾ, ਹਲਦੀ, ਮਿਰਚ ਇਹਦੇ ਵਿੱਚ ਪਾਣਾ ਥੋੜਾ।
ਚਲੋ ਉਨੀ ਦੇਰ ਇਹ ਪੱਕ ਜਾਊਗਾ।
ਹਲਦੀ ਦਾ ਖਾਣਾ ਭਰ ਲੈਂਦੇ, ਪਾ ਲਓ।
ਹੋ ਹੀ ਚੱਲਾ ਤੜਕਾ। ਫਿਰ ਆਪਾਂ ਫਟਾਫਟ ਭਟੂਰੇ ਬਣਾਵਾਂਗੇ।
ਕਹਿੰਦੇ ਕੱਚੇ ਆ, ਆਪਣਾ ਤਾਂ ਕੱਚੇ ਆ।
ਸਾਰਿਆਂ ਨੂੰ ਬਹੁਤ ਭੁੱਖ ਲੱਗੀ ਆ, ਸਾਰੇ ਬੋਲਣ ਡਏ ਕਿ ਅੱਜ ਲੇਟ ਬਹੁਤ ਹੋ ਗਿਆ, ਬਟ ਜਦੋਂ ਇਹੋ ਜਿਹੀ ਕੋਈ ਰੈਸਪੀ ਬਣਾਉਣੀ ਹੁੰਦੀ ਆ, ਆਪਣੇ ਆਪ ਹੀ ਟਾਈਮ ਲੱਗ ਜਾਂਦਾ।
ਟਾਈਮ ਬੜਾ ਲੱਗਦਾ ਨਾ ਇਹਨਾਂ ਚੀਜ਼ਾਂ ਨੂੰ।
ਕਿਉਂਕਿ ਆਟੇ ਨੂੰ ਵੀ ਆਪਾਂ ਰੈਸਟ ਦਵਾਉਣੀ ਹੁੰਦੀ ਆ।
ਤੇ ਉਧਰ ਆਪਣੇ ਪੇੜੇ ਵੀ ਰੈਡੀ ਹੋ ਰਹੇ ਆ ਬਸ।
ਹਾਂਜੀ, ਇਹਦੇ ਵਿੱਚ ਆਪਾਂ ਐਡ ਕਰਾਂਗੇ ਇੰਨੀ ਕੁ ਦੇਗੀ ਮਿਰਚ, ਹਾਫ ਸਪੂਨ, ਔਰ 1 ਚਮਚ ਅਸੀਂ ਪਾਵਾਂਗੇ ਹਲਦੀ ਦਾ।
ਔਰ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜਾ ਸੁੱਕਾ ਉਹ ਕੜ੍ਹੀ ਪੱਤਾ ਜਿਹੜਾ ਤੁਹਾਨੂੰ ਦੱਸਿਆ ਹੋਇਆ ਆਪਾਂ ਪਹਿਲਾਂ ਵੀ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਪਾ ਦਾਂਗੇ। ਇਹ ਡਾਈਜੈਸ਼ਨ ਵਾਸਤੇ ਵੀ ਬਹੁਤ ਵਧੀਆ ਹੁੰਦਾ ਹੈ। ਇਹਦੇ ਵਿੱਚ ਆਪਾਂ ਪਾ ਦਾਂਗੇ ਅੱਧਾ ਚਮਚ ਹੀ ਆਪਾਂ ਗਰਮ ਮਸਾਲਾ ਪਾਵਾਂਗੇ, ਕਿਉਂਕਿ ਆਪਾਂ ਨਾਲ ਪਾਵਾਂਗੇ ਚਨਾ ਮਸਾਲਾ। ਇਸ ਕਰਕੇ ਆਪਾਂ ਗਰਮ ਮਸਾਲਾ ਜਿਹੜਾ ਉਹ ਆਪਾਂ ਘੱਟ ਪਾਇਆ ਹੈ ਤੇ ਚਨਾ ਮਸਾਲਾ ਅਸੀਂ 1 ਚਮਚ ਐਡ ਕਰ ਲਿਆ ਵਾ। ਠੀਕ ਹੈ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਈਏ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਇੱਧਰ ਹੁਣ ਆਪਣੇ ਚਨੇ ਜਿਹੜੇ ਆ ਬਿਲਕੁਲ ਹੋ ਚੁੱਕੇ ਨੇ ਬੋਇਲ, ਤੇ ਇੱਧਰ ਆਪਣਾ ਤੜਕਾ ਵੀ ਜਿਹੜਾ ਉਹ ਵੀ ਰੈਡੀ ਆ। ਤੇ ਹੁਣ ਆਪਾਂ ਚਣਿਆਂ 'ਚ ਐਡ ਕਰਾਂਗੇ ਆਪਣਾ ਤੜਕਾ। ਹੋ ਗਿਆ ਹਨਾ, ਤੜਕਾ ਹੋ ਗਿਆ। ਚਲੋ ਜੀ, ਇਹ ਥੋੜ੍ਹੀ ਘੱਟ ਕਰ ਦਵਾਂ ਭੱਠੀ, ਸੇਕ ਬਹੁਤ ਪੈ ਰਿਹਾ ਹੈਗਾ। ਉਹ ਬੰਦ ਹੋ ਗਈ। ਚਲੋ ਫਿਰ ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਪਾਣੀ।
ਥੋੜ੍ਹਾ ਜਿਹਾ।
ਥੋੜ੍ਹਾ ਜਿਹਾ ਕਰਾਂਗੇ ਕਿਉਂਕਿ ਆਪਾਂ ਜ਼ਿਆਦਾ ਤਰੀ ਨਹੀਂ ਬਣਾਉਣੀ। ਇੱਧਰ ਦੇਖੋ ਚਨੇ, ਵਾਓ। ਥੋੜ੍ਹਾ ਜਿਹਾ ਆਪਾਂ ਚਨਿਆਂ ਨੂੰ ਮਸਲ ਲਾਂਗੇ ਤਾਂ ਜੋ ਇਹ ਜਿਹੜੇ ਨਾ ਜ਼ਿਆਦਾ ਸੰਘਣੇ ਹੋ ਜਾਣ ਥੋੜ੍ਹੇ ਜਿਹੇ।
ਬਸ ਚਣੇ ਹੋ ਗਏ ਰੈਡੀ ਤੇ ਹੁਣ ਆਪਾਂ ਕੱਢਾਂਗੇ ਭਠੂਰੇ।
ਇਹਦੇ ਚ ਆਪਾਂ ਥੋੜ੍ਹਾ ਜਿਹਾ ਕਰ ਦਾਂਗੇ ਆਪਣਾ ਪਾਣੀ ਐਡ। ਇਹਨੂੰ ਨੀਚੋਂ ਕਰ ਲਓ ਔਨ ਭੱਠੀ ਨੂੰ। ਮੇਰੇ ਤਾਂ ਮੂੰਹ 'ਚ ਪਾਣੀ ਆ ਰਿਹਾ।
ਬਸ ਸਭ ਤੋਂ ਪਹਿਲਾਂ ਤੂੰ ਹੀ ਖਾਈਂ।
ਸਭ ਤੋਂ ਪਹਿਲਾਂ ਮੈਂ ਹੀ ਖਾਊਂਗੀ।
ਪੁੱਤ, ਸਭ ਤੋਂ ਪਹਿਲਾਂ ਤੈਨੂੰ ਮੈਂ
ਹੁਣ ਆਪਾਂ ਇਹਦੇ ਵਿੱਚ ਕਰਤਾ ਐਡ ਪਾਣੀ। ਤੇ ਹੁਣ ਆਪਾਂ ਚਨੇ ਆਪਣੇ ਰੈਡੀ ਹੋ ਚੁੱਕੇ। ਹੁਣ ਆਪਾਂ ਥੋੜ੍ਹੀ ਕੁ 5 ਕੁ ਮਿੰਟ ਲਈ ਆਪਾਂ ਇਹਨੂੰ ਸਿਮ ਤੇ ਕਰਕੇ ਗੈਸ, ਇਹਨੂੰ ਆਪਾਂ ਉੱਪਰ ਧਰ ਦਾਂਗੇ, ਕਿਉਂਕਿ ਜਿਹੜਾ ਆਪਾਂ ਤੜਕਾ ਇਹਦੇ ਵਿੱਚ ਐਡ ਕੀਤਾ ਵਾ, ਉਹ ਚੰਗੀ ਤਰ੍ਹਾਂ ਇਹਦੇ ਵਿੱਚ ਜਿਹੜਾ ਵਾ ਉਹ ਰਚ ਜੇ। ਫੇਰ ਅਸੀਂ ਤੁਹਾਨੂੰ ਮਿਲਦੇ ਆਂ ਨਵੀਂ ਲੁੱਕ ਦੇ ਨਾਲ ਜਦੋਂ ਆਪਾਂ ਪਲੇਟ 'ਚ ਪਾਵਾਂਗੇ। ਵਾਓ, ਬਹੁਤ ਯੰਮੀ ਲੱਗ ਰਹੀ ਹੈ।
ਹੁਣ ਇੱਧਰ ਵਿਖਾ ਦੇ, ਆਪਾਂ ਨਾਲ ਲੱਗੇ ਹੁਣ ਰਿਫਾਈਂਡ ਕਰ ਦੇਣੇ ਚਣੇ।
ਹਾਂ, ਆਪਾਂ ਹੁਣ ਉਹ ਕੜਾਹੀ 'ਚ ਪਾ ਕੇ ਤੇ ਰਿਫਾਈਂਡ ਲੱਗੇ ਆ ਉੱਪਰ ਕਰਨ। ਇੱਧਰ ਆਪਾਂ ਧਰਾਂਗੇ ਚਨੇ ਥੋੜ੍ਹੀ ਕੁ ਦੇਰ ਲਈ। ਤੇ ਇਹਦੇ 'ਚ ਆਪਾਂ ਹੁਣ ਭਟੂਰੇ ਪਾਵਾਂਗੇ। ਇੱਧਰ ਭਟੂਰਿਆਂ ਦੇ ਜਿਹੜੇ ਆ ਪੇੜੇ ਆ, ਉਹ ਰੈਡੀ ਹੋ ਰਹੇ ਨੇ। ਤੇ ਹੁਣ ਆਪਾਂ ਬਣਾਵਾਂਗੇ ਭਟੂਰੇ। ਇਹਦੇ ਵਿੱਚ ਆਪਾਂ ਪਾ ਲਿਆ ਵਾ ਤੇਲ ਤੇ ਆਪਾਂ ਭਟੂਰੇ ਜਿਹੜੇ ਆ ਉਹ ਆਪਾਂ ਰਿਫਾਈਂਡ 'ਚ ਕੱਢਾਂਗੇ, ਕਿਉਂਕਿ ਤੇਲ 'ਚ ਕਈ ਵਾਰ ਹੁੰਦਾ ਹੈ ਕਿ ਉਹ ਜੈਲੋ ਜੈਲੋ ਜਿਹੇ ਹੋ ਜਾਂਦੇ ਆ ਤੇ ਸਮੈਲ ਜ਼ਿਆਦਾ ਆਉਂਦੀ ਆ। ਇਸ ਕਰਕੇ ਆਪਾਂ ਇਹਦੇ ਲਈ ਆਪਾਂ ਰਿਫਾਈਂਡ ਯੂਜ਼ ਕੀਤਾ ਹੈ। ਹੁਣ ਆਪਾਂ ਮਿਰਚਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ, ਆਪਾਂ ਡੰਡੀ ਵਾਲੀਆਂ ਮਿਰਚਾਂ ਲੈ ਲਈਆਂ ਵਾ। ਹੁਣ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਲਗਾਵਾਂਗੇ ਕੱਟ। ਇਹਦੇ ਨੂੰ ਦਿਖਾਣਾ ਹੱਥ।
ਹਾਂ, ਹਾਂ, ਹਾਂ।
ਏਦਾਂ ਆਪਾਂ ਇਹਨੂੰ ਕੱਟ ਲਗਾ ਲਾਂਗੇ ਸਾਰੀਆਂ ਮਿਰਚਾਂ ਨੂੰ ਏਦਾਂ ਕਰਕੇ, ਕਿਉਂਕਿ ਇਹ ਭਟੂਰਿਆਂ ਦੇ ਨਾਲ ਬਹੁਤ ਵਧੀਆ ਲੱਗਦੀਆਂ ਨੇ। ਸਾਡੇ ਕੋਲ ਲੰਬੀ ਮਿਰਚ ਨਹੀਂ ਹੈਗੀ, ਪਿੱਛੋਂ ਮਿਰਚ ਹੀ ਆ ਰਹੀ ਹੈ ਛੋਟੀ, ਬਟ ਜੇ ਲੰਮੀ ਹੁੰਦੀ ਤੇ ਹੋਰ ਵੀ ਵਧੀਆ ਹੁਣ ਲੱਗਣਾ ਸੀ। ਹੁਣ ਇਹ ਸਾਡੇ ਕੋਲ ਛੋਟੀਆਂ, ਅਸੀਂ ਸਾਰਿਆਂ ਨੂੰ ਏਦਾਂ ਕੱਟ ਲਗਾ ਲਾਂਗੇ, ਫਿਰ ਤੁਹਾਨੂੰ ਦੱਸਦੇ ਹਾਂ ਅਗਲਾ ਪ੍ਰੋਸੈਸ।
ਇਹ ਛੋਟੀ ਜਿਹੀ ਕੜਾਹੀ, ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਤੇਲ।
ਸਰ੍ਹੋਂ ਦਾ ਤੇਲ ਪਾਉਣਾ?
ਹਾਂ, ਸਰ੍ਹੋਂ ਦਾ ਤੇਲ ਪਾਵਾਂਗੇ, ਸਰ੍ਹੋਂ ਦੇ ਤੇਲ 'ਚ ਕਰੀਦੀਆਂ ਵਾ।
ਠੀਕ ਹੈ।
ਤੇ ਚਟਨੀ ਆਪਾਂ ਬਣਾ ਲਈ ਸੀ। ਚਲੋ, ਇੰਨਾ ਕੁ ਆਪਾਂ ਤੇਲ ਪਾ ਲਾਂਗੇ, ਇਹਨੂੰ ਆਪਾਂ ਕਰ ਲੈਂਦੇ ਆਂ ਗਰਮ। ਚਮਚ ਗਰਮ ਹੋ ਗਿਆ।
ਹੁਣ ਇਹਦੀ ਗਰਮ ਹੋਣ ਤੱਕ ਆਪਾਂ ਕਰਾਂਗੇ ਵੇਟ।
ਹਾਂ, ਥੋੜ੍ਹਾ ਜਿਹਾ। ਹੁਣ ਆਪਣਾ ਤੇਲ ਜਿਹੜਾ ਉਹ ਰੈਡੀ ਹੋ ਚੁੱਕਾ ਹੈ, ਥੋੜ੍ਹਾ ਜਿਹਾ ਪਿੱਛੇ ਹੋ ਜਾਓ, ਕਿਉਂਕਿ ਇਹਨੇ ਬਹੁਤ ਕਰਨਾ ਆ, ਕਰੜ ਕਰੜ ਬਹੁਤ ਕਰਨੀਆਂ ਵਾ।
ਹਾਂਜੀ, ਧਿਆਨ ਨਾਲ ਵੇਖੋ।
ਹੁਣ ਆਪਾਂ ਬਿਲਕੁਲ ਇਹਦੇ ਸਿਮ ਕਰਕੇ ਇਹਨੂੰ, ਇਹਦੇ ਵਿੱਚ ਆਪਾਂ ਮਿਰਚਾਂ ਸੁੱਟ ਦੇਣੀਆਂ। ਤੇ ਦੂਰ ਰਹਿ ਕੇ ਥੋੜ੍ਹਾ ਜਿਹਾ ਸੁੱਟਿਓ, ਕਿਉਂਕਿ ਇਹ ਧੋਤੀਆਂ ਹੁੰਦੀਆਂ ਵਾ ਤੇ ਇਹਦੇ ਵਿੱਚੋਂ ਆਪਾਂ ਨੂੰ ਬਹੁਤ ਉਹ ਆਉਂਦਾ ਵਾ।
ਦੂਰ ਰਹਿ ਕੇ ਸੁੱਟਿਓ, ਨਹੀਂ ਤੇ ਬਾਹਾਂ ਨਾ ਸਾੜ ਲਓ ਆਪਣੀਆਂ।
ਹਾਂਜੀ, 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 ਬਿਲਕੁਲ।
ਸਵਾਦ ਦੇ ਚੱਕਰ 'ਚ।
ਇਹਨੂੰ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਤੇਲ 'ਚ ਕਰ ਲਾਂਗੇ ਇਸ ਤਰ੍ਹਾਂ। ਇਹਦੇ ਉੱਪਰ ਹੁਣ ਆਪਾਂ ਪਾਵਾਂਗੇ ਨਮਕ। ਇਹਦੇ ਵਿੱਚ ਆਪਾਂ ਆਪਣੇ ਹਿਸਾਬ ਦੇ ਨਾਲ ਨਮਕ ਐਡ ਕਰ ਲਾਂਗੇ।
ਹਾਂ, ਪਲੇਟ ਫੜਾਓ ਵੀ ਕਰੀਏ।
ਅਸੀਂ ਕਰ ਲਿਆ ਨਮਕ ਐਡ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਟ ਮਸਾਲਾ। ਇਹਦੇ ਵਿੱਚ ਆਪਾਂ ਐਡ ਕਰਨਾ ਵਾ ਹੋਰ ਚਾਟ ਮਸਾਲਾ। ਚਾਟ ਮਸਾਲੇ ਦਾ ਜਿਹੜਾ ਟੇਸਟ ਆ, ਬਹੁਤ ਵਧੀਆ ਆਉਂਦਾ। ਚਲੋ ਜੀ।
ਬਸ?
ਹਾਂਜੀ, ਬਸ। ਹੁਣ ਆਪਾਂ ਇਹਨੂੰ ਕਰ ਲਾਂਗੇ, ਚੰਗੀ ਤਰ੍ਹਾਂ ਫਰਾਈ ਕਰ ਲਾਂਗੇ ਆਪਾਂ ਇਹਨੂੰ। ਜਿਹੜਾ ਆਪਾਂ ਚਾਟ ਮਸਾਲਾ ਤੇ ਨਮਕ ਪਾਇਆ ਨਾ, ਉਹਦੇ ਨਾਲ ਹੁਣ ਆਪਾਂ ਮਿਰਚ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਤੇ ਜਦੋਂ ਤੁਸੀਂ ਭਟੂਰਿਆਂ ਨਾਲ ਖਾਓਗੇ ਨਾ, ਬਹੁਤ ਅਲੱਗ ਹੀ ਤਰ੍ਹਾਂ ਦਾ ਟੇਸਟ ਆਏਗਾ ਤੁਹਾਨੂੰ। ਬਹੁਤ ਵਧੀਆ ਲੱਗਦਾ ਆ ਇਹ ਖਾਣ 'ਚ।
ਖਾਣ 'ਚ ਵੀ, ਹਾਜ਼ਮੇ 'ਚ ਵੀ।
ਹਾਜ਼ਮੇ 'ਚ ਵੀ ਬਹੁਤ ਵਧੀਆ ਹੁੰਦਾ। ਹੁਣ ਆਪਾਂ ਕਰਨ ਲੱਗੇ ਆਂ ਸਰਵ ਤੇ ਬਹੁਤ ਭੁੱਖ ਲੱਗੀ ਹੋਈ ਹੈ ਇਸ ਟਾਈਮ ਸਾਰਿਆਂ ਨੂੰ, ਕਿਉਂਕਿ ਮੂੰਹ 'ਚ ਪਾਣੀ ਆਉਂਦਾ ਪਿਆ ਸਾਰਿਆਂ ਦੇ।
ਆਹ ਸਾਡੇ ਚਨੇ।
ਉਹ ਸਾਡੀ ਇਮਲੀ ਦੀ ਚਟਨੀ ਔਰ ਨਾਲ ਆਪਾਂ ਰੱਖਾਂਗੇ ਮਿਰਚ।
ਆਹ ਸਾਡੀ ਮਿਰਚ।
ਜਿਹੜੀ ਆਪਾਂ ਮਿਰਚ ਤੜਕੀ ਹੋਈ ਹੈ। ਬਹੁਤ ਟੇਸਟੀ ਬਣਦਾ ਇਦਾਂ, ਤੁਸੀਂ ਵੀ ਬਣਾ ਕੇ ਵੇਖਿਓ।
ਜੀ ਭਟੂਰੇ।
ਆਹ ਲਓ ਜੀ ਭਟੂਰੇ, ਆਹ ਸਾਡੇ ਰੈਡੀ
ਚਮਚ ਰੱਖ ਦਿਓ।
ਸਾਡੀ ਪਲੇਟ ਰੈਡੀ ਹੈ ਭਟੂਰੇ ਦੀ। ਆ ਜਾਓ ਤੁਸੀਂ ਵੀ ਖਾਣੇ ਆ ਤੇ ਗਰਮ ਗਰਮ। ਵਾਹ।
Tasty tasty.